ਘੰਟਾ ਸਿੱਧੀ ਲੇਟ ਤੇ ਜਿਹੜੀ ਜਲੰਧਰ ਨੂੰ ਜਾਣ ਵਾਲੀ 7:30 ਪੂਰਾ ਟਾਈਮ, ਉਹ ਆਈ 8 ਵਜੇ। ਅੱਧੇ ਅੱਧੇ ਘੰਟੇ ਦਾ ਫਰਕ। ਤੇ ਅੱਧਾ ਘੰਟਾ ਹੀ ਇਹਨੇ ਪਾਤਾ।
ਹਾਂ, ਅੱਧਾ ਫਿਰ ਉਹ ਟਾਈਮ ਤਾਂ ਸਹੀ ਤੋਂ ਪਾਸੇ ਹੋਵੇ ਤਾਂ ਹੀ।
ਹਾਂ। ਉਹ ਇਹ 9 ਵਾਲੀ ਵੀ ਲੇਟ ਹੋ ਗਈ, ਇਹ ਦੂਜੀ ਆ ਗਈ ਜੰਮੂ ਤੋਂ। ਜਦ ਤੱਕ ਕਿਲੋਮੀਟਰ ਨਾ ਲੰਘੀ, ਓਨਾ ਚਿਰ ਚਕੀਜਣਾ ਸੀ। ਲੰਘ ਗਈ ਹੁਣ। ਤੇ ਤੇਜ਼ ਬੜੀ ਗਈ ਹੈ।
ਲਾਈਟ ਨਾਲ ਹੀ ਤਾਂ।
ਨਾਲੇ ਲਾਈਟ ਤੇ ਨਾ। ਚਾਬੀ ਆਟੋਮੈਟਿਕ ਹੀ ਆ ਜਾਂਦੀ।